ਓ ਪਾਜੀ ਫੋਨ ਵੀ ਚੱਕ ਲਿਆ ਕਰੋ ਫੋਨ ਕਿੱਥੇ ਤੁਹਾਡਾ ਕੀ ਗੱਲ ਹੋ ਗਈ ਵੀਰੇ ਫੋਨ ਕਿੱਥੇ ਤੁਹਾਡਾ ਪਾਜੀ ਫੋਨ ਤੇ ਇੱਥੇ ਕਿਤੇ ਪਿਆ ਹੋਗਾ ਕੀ ਇੱਥੇ ਕਿਤੇ ਕਾਦੇ ਲਈ ਰੱਖਿਆ ਉਹ ਛੇ ਫੋਨ ਕਰਤੇ ਆ ਫੋਨ ਤੁਸੀਂ ਚੱਕਦੇ ਨਹੀਂ ਪਏ ਕਰਾਇ ਲੈ ਆਓ ਕਰਾਇਆ ਪਾਜੀ ਹਜੇ ਤਾਂ ਹੈ ਨਹੀਂ ਜੀ ਕੀ ਹੈ ਨਹੀਂਗਾ ਐਡੀ ਵੱਡੀ ਦੁਕਾਨ ਖੋਲੀ ਐ ਜੇ ਕਿਰਾਇਆ ਨਹੀਂ ਦਿੱਤਾ ਜਾਂਦਾ ਤਾਂ ਟਿੰਡ ਫੁੜੀ ਚੱਕੋ ਤੇ ਬੰਦ ਕਰੋ ਆਪਣੀ ਦੁਕਾਨ ਥੋੜਾ ਆਰਾਮ ਨਾਲ ਗੱਲ ਕਰੋ ਮੇਰਾ ਵਰਕਰ ਮੇਰੇ ਮੂਹਰੇ ਖੜਾ ਵਾ ਕਿੰਨੀ ਕੁ ਆਰਾਮ ਨਾਲ ਗੱਲ ਕਰ ਤਿੰਨ ਮਹੀਨੇ ਹੋ ਗਏ ਆ ਕਿਰਾਇਆ ਲਿਓ ਜਿਆਦਾ ਗੱਲਾਂ ਨਾ ਮਾਰੋ ਭਾਜੀ ਇਸ ਵਾਰ ਕੰਮ ਥੋੜਾ ਠੰਡਾ ਪਿਆ ਹੋਇਆ ਵਾ ਪਿਆਰ ਕਰਕੇ ਨਾ ਕਿਰਾਇਆ ਨਹੀਂ ਅਰੇਂਜ ਹੋਇਆ ਜਿਆਦਾ ਨਾ ਕਹਾਣੀਆਂ ਨਾ ਪਾਓ ਮੈਨੂੰ ਪਤਾ ਤੁਹਾਡਾ ਕੰਮ ਵਧੀਆ ਚੱਲ ਰਿਹਾ ਨਾਲੇ ਇੰਨਾ ਸਮਾਨ ਰੱਖਿਆ ਤੇ ਕੰਮ ਚੱਲਦਾ ਹੀ ਨਹੀਂ ਵਾ ਤੁਹਾਡਾ ਮੈਨੂੰ ਨਹੀਂ ਕੋਈ ਸੁਣਨਾ ਹੈਗਾ ਕਿਰਾਇਆ ਲਿਓ ਭਾਜੀ ਸਮਾਨ ਵਿਕੂਗਾ ਤਾਂ ਹੀ ਤਾਂ ਮੈਂ ਤੁਹਾਨੂੰ ਕਿਰਾਇਆ ਦੇ ਪਾਉਂਗਾ ਨਾ ਤੁਸੀਂ ਸਮਝੋ ਮੇਰੀ ਗੱਲ ਨੂੰ ਉਹ ਭਾਜੀ ਮੈਂ ਨਹੀਂ ਇੰਨੀ ਦੇਰ ਵੇਟ ਕਰ ਸਕਦਾ ਮੈਂ ਵੀ ਘਰੇ ਕਰਾਇ ਲੈ ਉਹ ਵੜ ਵੜ ਗੱਲਾਂ ਨਾ ਮਾਰੋ ਜਿਆਦੀਆਂ ਮੇਰੇ ਵੀਰ ਮੇਰੀ ਗੱਲ ਸਮਝੋ ਤੁਸੀਂ ਕਰਾਇ ਲੈਣਾ ਵਾ ਨਾ ਮੈਂ ਤੁਹਾਨੂੰ ਐਡਵਾਂਸ ਕਰਾਇ ਦੇ ਦੂੰਗਾ ਮੇਰਾ ਕੰਮ ਚੱਲ ਰਿਹਾ ਤੋ ਇੱਕ ਵਾਰੀ ਮਹੀਨੇ-ਮਹੀਨੇ ਦਾ ਤੁਹਾਡੇ ਤੋਂ ਕਿਰਾਇਆ ਨਹੀਂ ਦਿੱਤਾ ਜਾ ਰਿਹਾ ਐਡਵਾਂਸ ਕਿੰਨਾ ਕੋ ਦੇ ਦੋਗੇ ਤੁਸੀਂ ਤਿੰਨ ਮਹੀਨੇ ਪਹਿਲੇ ਹੋ ਗਏ ਆ ਹੁਣ ਤੁਸੀਂ ਨਹੀਂ ਚੱਕਦੇ ਪੇ ਹੁਣ ਜੇ ਮੈਂ ਬੋਲਦਾ ਪੇ ਤਾਂ ਚੁੱਪ ਕਰਾਈ ਜਾਂਦੇ ਹੋ ਭਾਜੀ ਮੈਂ ਕਮੇਟੀ ਕਮੂਟੇ ਜਾ ਕੇ ਸਮਾਨ ਪਾਇਆ ਥੋੜਾ ਜਿਹਾ ਹੁਣ ਵਿਕ ਲੈਣ ਤਾਂ ਮੈਂ ਤੁਹਾਨੂੰ ਥੋੜਾ ਕਰਾਇਆ ਦੇ ਦੂੰਗਾ ਭਾਜੀ ਮੈਂ ਤੁਹਾਡੀ ਕਮੇਟੀ ਤੋਂ ਕੀ ਲੈਣਾ ਮੈਨੂੰ ਕਿਰਾਇਆ ਦੋ ਜਿਆਦਾ ਗੱਲਾਂ ਨਾ ਮਾਰੋ ਕਰਾਇਆ ਇੱਕੋ ਦਮ ਤਾਂ ਐਦਾਂ ਅਰੇਂਜ ਕਰਨਾ ਔਖਾ ਵਾ ਨਾ ਤੇ 3 ਮਹੀਨੇ ਦਾ ਕਰ ਕੀ ਰਹੇ ਸੀ ਫਿਰ ਇਹ ਤਾਂ ਹੈ ਨਹੀਂ ਵੀ ਤੁਹਾਡਾ ਕੰਮ ਨਹੀਂ ਚੱਲਦਾ ਪਿਆ ਕੰਮ ਤਾਂ ਚੱਲਦਾ ਹੀ ਪਿਆ ਭਾਈ ਮੜਾ ਇਹ ਕੌਣ ਹੈ ਭਾਜੀ ਆ ਕੌਣ ਹੈ ਭਾਈ ਮੇਰਾ ਵਰਕਰ ਆ ਜੀ ਇਹ ਥੋੜਾ ਸਮਝਾਓ ਇਹਨਾਂ ਨੂੰ ਭਾਈ ਸਾਹਿਬ ਆਏ ਨੇ ਇਹਨਾਂ ਨੂੰ ਚਾਹ ਪਾਣੀ ਕੀ ਲੈਣਾ ਤੁਸੀਂ ਉਹ ਭਾਜੀ ਕਿਰਾਇਆ ਲੈਣਾ 3 ਮਹੀਨੇ ਤੋਂ ਮੈਂ ਬੈਠਾ ਵਾ ਕਿਰਾਇਆ ਲੈਣ ਤੋਂ ਦੁਕਾਨ ਦਾ ਕਿਰਾਏ ਤੇ ਦਿੱਤੀ ਦੁਕਾਨ ਇਹਨੂੰ ਭਾਜੀ ਕੀ ਗੱਲ ਬੋਲੀ ਤੋੜੀ ਤਾਂ ਆਪਣੀ ਦੁਕਾਨ ਹੈ ਪਈ ਹਾਂ ਸੱਚ ਉਹ ਦੁਕਾਨ ਤਾਂ ਯਾਰ ਆਪਣੀ ਹੈ ਭਾਜੀ ਕਾਦਾ ਕਿਰਾਇਆ ਮੰਗੀ ਜਾਂਦੇ ਆ ਕੌਣ ਆ ਤੂੰ ਇਹ ਧੀਮੇ ਦੀ ਦੁਕਾਨ ਨਹੀਂ ਹੈ ਉਹ ਧੀਮਾ ਨਹੀਂ ਇਹ ਹੈਪੀ ਸਟੋਰ ਹੈ ਤੈਨੂੰ ਕੀ ਯਾਰ ਤੂੰ ਯਾਰ ਹੈਪੀ ਸਟੋਰ ਹੈ ਕਰ ਰਹੀ ਗੱਲਾਂ ਸੁਣੀਆਂ ਨਾ ਭਾਈ ਤੁਹਾਡਾ ਨਾ ਲੱਡ ਹੀ ਨਹੀਂ ਆ ਓਏ ਨਹੀਂ ਯਾਰ ਲਾਡੀ ਈ ਮਾ ਉਹ ਗਿਆ ਅੱਛਾ ਅੱਗੇ ਉਹ ਉਹ ਤਾਂ ਅਸੀਂ ਵੀ پیسے ਲੈਣੇ ਆ 1500 ਰੁਪਏ ਜੇ ਮਿਲ ਗਏ ਸਾਨੂੰ ਵੀ ਦਵਾ ਦੀ ਘੰਟਾ ਹੋ ਗਿਆ ਮੈਂ ਵੀ ਸੋਚੀ ਜਾਂਦਾ ਕਾਹਦਾ ਕਰਾਇਆ ਮੰਗੀ ਜਾਂਦਾ ਜਨਰੇਟਰ ਮੰਗਾਇਆ ਸੀਗਾ ਓਏ ਨਹੀਂ ਨਹੀਂ ਯਾਰ ਉਹ ਵੀਰੇ ਹੈਲੋ ਧਿਆਨ ਨਾਲ ਯਾਰ ਬੰਦਾ ਦੇਖ ਕੇ ਬੋਲਿਆ ਕਰੋ ਤੁਸੀਂ ਵੀ ਭਾਜੀ ਜਿਹਨੇ ਕਰਾਇਆ ਲੈਣਾ ਹੁੰਦਾ ਉਹ ਤਾਂ ਬੋਲੂਗਾ ਹੀ ਨਾ ਹੁਣ ਜਣੇ ਘਣੇ ਨੂੰ ਆ ਕੇ ਬੋਲੀ ਜਾਏਗਾ ਯਾਰ ਤੂੰ ਤੂੰ ਬੰਦਾ ਤਾਂ ਦੇਖ ਕੋ ਜਣੇ ਘਣੇ ਨੂੰ ਬੋਲ ਯਾਰ ਸਾਡੇ ਮਾਲਿਕ ਨੂੰ ਕਾਨੂੰ ਬੋਲਦਾ ਯਾਰ ਹਾਂ ਅੱਛਾ ਮਾਲਿਕ ਆ ਆਪਦੀ ਆ ਇੱਕ ਹੁਣ ਉਹ ਭਰਾਵਾ ਜਾ ਕੰਮ ਕਰ ਤੂੰ ਭਾਈ 15 ਮਿੰਟ ਅਗਲਾ ਤੁਹਾਡੀ ਲਾਪਾ ਕਰੀਗਾ ਤੁਸੀਂ ਬੋਲੇ ਕਿਉਂ ਨਹੀਂ ਕੁਛ ਯਾਰ ਓਏ ਯਾਰ ਤੈਨੂੰ ਪਤਾ ਤਾਂ ਹੈ ਮੈਨੂੰ ਚੇਤਾ ਭੁੱਲ ਜਾਂਦਾ ਵਾ ਤੂੰ ਟਾਈਮ ਨਾਲ ਆ ਜਾ ਕਰਮ ਨੂੰ ਜਿੱਤ ਕਰਨ ਵਾਸਤੇ ਓਹ ਤਾਂ ਠੀਕ ਆ ਭਾਈ ਤੁਸੀਂ ਉਹਦੀ ਮੈਂਤਾ ਕਿਉਂ ਕਰੀ ਜਾਂਦੇ ਸੀਗੇ ਯਾਰ ਤੈਨੂੰ ਪਤਾ ਤਾਂ ਹੈ ਮੈਨੂੰ ਸ਼ੁਰੂ ਤੋਂ ਮੈਂਤਾ ਕਰਨ ਦੀ ਆਦਤ ਪਈ ਹੋਈ ਆ ਭਾਈ ਮੇਰਾ 5000 ਤਾਂ ਦੇ ਦਿਓ ਜਿਹੜਾ ਕੱਲ ਫੜਿਆ ਸੀ 5000 ਰੁਪਇਆ 5000 ਨਹੀਂ ਫੜਿਆ ਤੁਸੀਂ ਮੇਰੇ ਤੋਂ ਯਾਰ 5 ਤਾਂ ਹੈ ਨਹੀਂਗਾ ਮੇਰੇ ਕੋਲ ਇਸ ਟਾਈਮ ਤਾਂ ਕੀ ਆ ਤੈਨੂੰ ਪਤਾ ਵੀ ਕੰਮ ਵੀ ਆਪਣਾ ਉਨਾ ਕੀ ਆ ਹਜੇ ਸੀਜ਼ਨ ਵੀ ਹੈ ਨਹੀਂ ਯਾਰ ਤੂੰ ਕੀ ਮੈਂ ਤਾਂ ਹੀ ਆ ਕਰਦਾ ਰਹਿਣਾ ਵੀਰੇ ਦੇ ਦੇ ਜਿੰਨੇ ਹੈਗੇ ਮੇਰੇ ਕੋਲ ਇਸ ਟਾਈਮ ਮੈਂ ਦੇਖ ਲਵਾਂ ਕਾ ਦਾ ਮਾਲਕ ਆ ਯਾਰ ਤੂੰ ਪੈਸੇ ਨਹੀਂ ਟਾਈਮ ਸਰ ਦਿੰਦਾ ਮੇਰੇ ਤੋਂ ਹੀ ਫੜੀ ਜਨਾ ਪੈਸੇ ਦੱਸ ਆ ਲੈ ਬਾਕੀ ਮੈਂ ਤੈਨੂੰ 3000 ਰੁਪਏ ਬਾਅਦ ਚ ਮੋੜ ਦੂੰਗਾ ਠੀਕ ਆ ਆ ਦੋ ਸੀਗਾ ਇੱਦਾਂ ਤਾਂ ਬਣ ਗਈ ਗੱਲ ਲੋ ਜੀ ਦੁਬੇਰ ਲੈ ਜਾਂਦਾ ਮੈਨੂੰ ਯਾਰ ਕਰਾ ਕੇ ਭਈ ਥੋੜਾ ਚਾਹ ਦਾ ਟਾਈਮ ਹੋ ਗਿਆ ਜੀ ਚਾਹ ਹਾਂਜੀ ਹਾਂਜੀ ਚਾਹ ਪੀ ਲਓ ਥੈਂਕ ਯੂ ਥੋੜੀ-ੋਲੀ ਤੈਨੂੰ ਪਾਣੀ ਜੋਗਾ ਵੀ ਨਹੀਂ ਛੱਡਣਾ